ਹਾਂਜੀ, ਤੇ ਅੱਜ ਆਪਾਂ ਗੱਲ ਕਰਨੀ ਆ ਦੁਨੀਆ ਦੀ ਸਭ ਤੋਂ ਮਹਿੰਗੀ ਗੱਡੀ Rolls royes, ਜਿਹਦੀ ਬੇਇੱਜ਼ਤੀ ਇੱਕ ਇੰਡੀਆ ਦੇ ਰਾਜੇ ਨੇ ਕਰਤੀ ਸੀ, ਮਤਲਬ ਉਹਨਾਂ ਨੂੰ ਇੰਨਾ ਜਲੀਲ ਕਰਤਾ ਸੀ ਕਿ ਉਹਨਾਂ ਨੇ ਫਿਰ ਚਿੱਠੀ ਲਿਖ ਕੇ ਰਾਜੇ ਤੋਂ ਮਾਫੀ ਮੰਗੀ। ਕੀ ਸੀ ਉਹ ਸਟੋਰੀ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਚਲੋ ਸ਼ੁਰੂ ਤੋਂ ਕਰਦੇ ਹਾਂ ਸ਼ੁਰੂ। ਇਹ ਗੱਲ ਹੈਗੀ ਆ ਮਹਾਰਾਜਾ ਜੈ ਸਿੰਘ ਪ੍ਰਭਾਕਰ, ਜਿਹੜੇ ਕਿ ਇੰਡੀਆ ਦੇ ਮਹਾਰਾਜੇ ਸੀਗੇ। ਤੇ ਇਹ 1920 ਦੀ ਗੱਲ ਆ, ਜਦੋਂ ਮਤਲਬ ਇੰਗਲੈਂਡ ਘੁੰਮਣ ਗਏ ਤੇ ਉਹ ਕਾਫੀ ਮਤਲਬ ਸਾਦਾ, ਮਤਲਬ ਜਦੋਂ ਉੱਥੇ ਇੰਗਲੈਂਡ ਗਏ ਕਾਫੀ ਮਤਲਬ ਸਾਦੇ ਢੰਗ ਨਾਲ ਰਹਿਣਾ, ਮਤਲਬ ਇੱਥੋਂ ਰਾਜ ਕਰਦੇ ਗਏ, ਉੱਥੇ ਉਹ ਚਾਹੁੰਦੇ ਕਿ ਮੈਂ ਇਕੱਲਾ ਰਵਾਂ ਤੇ ਮਤਲਬ ਉੱਥੋਂ ਇੰਗਲੈਂਡ ਨੂੰ ਘੁੰਮਾਂ ਫਿਰਾਂ ਤੇ ਵੇਖਾਂ। ਇੱਕ ਦਿਨ ਇੱਦਾਂ ਹੀ ਇੰਗਲੈਂਡ 'ਚੋਂ ਘੁੰਮਦੇ ਤੁਰਦੇ ਤੁਰਦੇ ਜਾਣ ਡੇ ਤੇ Rolls royes ਦੀ ਜਿਹੜੀ ਉਹ ਏਜੰਸੀ 'ਚ ਦਾਖਲ ਹੋਏ। ਮਤਲਬ ਬਾਹਰੋਂ ਉਹਨਾਂ ਗੱਡੀਆਂ ਵੇਖੀਆਂ ਪਹਿਲਾਂ, ਉਹਨਾਂ ਨੂੰ ਕਾਫੀ ਸੋਹਣੀਆਂ ਲੱਗੀਆਂ। ਉਹ ਅੰਦਰ ਚਲ ਗਏ ਤੇ ਉਹਨਾਂ ਨੇ ਨੋਰਮਲ ਜਿਹੜੇ ਕੱਪੜੇ ਪਾਏ ਹੋਏ ਸੀ। ਜਦੋਂ ਅੰਦਰ ਗਏ, ਉੱਥੋਂ ਦੇ ਜਿਹੜੇ ਸੇਲਜ਼ਮੈਨ ਹੁੰਦੇ ਤੇ ਗੱਡੀਆਂ ਵੇਖਣ ਵਾਲੇ, ਤੁਹਾਨੂੰ ਪਤਾ ਉਹ ਕੱਪੜਿਆਂ ਤੋਂ ਜੱਜ ਕਰਦੇ ਆ, ਠੀਕ ਆ। ਜਦੋਂ ਮਹਾਰਾਜਾ ਅੰਦਰ ਗਏ ਤੇ ਅੰਦਰ ਜਾ ਕੇ ਉਹਨਾਂ ਨੇ ਗੱਡੀਆਂ ਵੇਖੀਆਂ, ਮਤਲਬ ਉਹਨਾਂ ਨੂੰ ਟੱਚ ਕੀਤਾ ਤੇ ਉਹ ਸੇਲਜ਼ਮੈਨ ਕਹਿੰਦਾ ਵੀ ਉਹਨਾਂ ਨੂੰ ਹੱਥ ਲਾਉਣਾ ਮਨ੍ਹਾ ਵਾ। ਤੇ ਰਾਜੇ ਨੇ ਜਦੋਂ ਉਹਦੀ ਪੁੱਛਿਆ ਕਿ ਇਹਦੀ ਕੀ ਕੀਮਤ ਆ, ਤੇ ਉਹ ਕਹਿੰਦਾ ਤੁਹਾਡੀ ਔਕਾਤ ਤੋਂ ਬਾਹਰ ਆ, ਮਤਲਬ ਵੀ ਤੁਸੀਂ ਇਹ ਨਹੀਂ ਖਰੀਦ ਸਕਦੇ। ਰਾਜੇ ਨੇ ਪੁੱਛਿਆ ਫਿਰ ਵੀ ਦੱਸ, ਕਹਿੰਦਾ ਨਹੀਂ ਨਹੀਂ, ਤੁਸੀਂ ਮਤਲਬ ਸਾਡਾ ਟਾਈਮ ਨਾ ਵੇਸਟ ਕਰੋ, ਤੁਸੀਂ ਬਾਹਰ ਜਾਓ ਸ਼ੋਅਰੂਮ 'ਚੋਂ। ਤੇ ਉਹਨਾਂ ਨੇ ਰਾਜੇ ਨੂੰ ਉੱਥੋਂ ਬਾਹਰ ਕੱਢਤਾ। ਫਿਰ ਰਾਜਾ ਜਦੋਂ ਆਪਣੇ ਕਮਰੇ 'ਚ ਆਇਆ ਤੇ ਉਹਨੂੰ ਕਾਫੀ ਗੁੱਸਾ ਲੱਗਾ। ਉਹਨੇ ਸੋਚਿਆ ਵੀ ਇਹਨਾਂ ਨੂੰ ਮੈਂ ਸਬਕ ਸਿਖਾਉਣਾ ਵਾ, ਗੱਡੀ Rolls royes ਵਾਲਿਆਂ ਨੂੰ, ਤੇ ਸਬਕ ਕਿੱਦਾਂ ਸਿਖਾਉਣਾ ਵਾ। ਫਿਰ ਉਹਨੇ ਜਿਹੜੇ ਆਪਣੇ ਮਤਲਬ ਉਹਨਾਂ ਨੂੰ ਸੁਨੇਹਾ ਭੇਜਿਆ ਪੱਤਰ ਲਿਖ ਕੇ ਏਜੰਸੀ ਵਾਲਿਆਂ ਨੂੰ ਕਿ ਅਸੀਂ 6 ਗੱਡੀਆਂ ਤੁਹਾਡੀਆਂ ਖਰੀਦਣਾ ਚਾਹੁੰਦੇ ਹਾਂ, ਠੀਕ ਆ। ਉਹ 6 ਗੱਡੀਆਂ ਖਰੀਦ ਕੇ ਰਾਜੇ ਨੇ ਜਿਹੜੀਆਂ ਇੰਡੀਆ ਲੈ ਆਂਦੀਆਂ। ਤੇ ਆਹ ਤੁਸੀਂ ਫੋਟੋਆਂ ਵੇਖ ਸਕਦੇ, 6 ਗੱਡੀਆਂ Rolls royes ਦੀਆਂ ਖਰੀਦ ਕੇ ਇੰਡੀਆ ਲੈ ਆਂਦੀਆਂ, ਜਿਹੜੀਆਂ ਕਿ ਬਹੁਤ ਅੱਜ ਦੇ ਟਾਈਮ 'ਚ ਇੰਨੀ ਕੀਮਤ ਆ, ਉਦੋਂ ਉਸ ਟਾਈਮ 'ਚ ਕਿੰਨੀ ਕੀਮਤ ਹੋਊਗੀ ਉਹ ਗੱਡੀਆਂ 'ਚ। ਇਹ ਗੱਡੀਆਂ 'ਚ ਸਭ ਤੋਂ ਜ਼ਿਆਦਾ ਕੀਮਤ ਤਾਂ ਛੋਟੀ ਤਾਂ ਮੈਂ ਗੱਲ ਦੱਸਦਾ, ਇਹ ਸਾਰੀ ਗੱਡੀ ਹੱਥ ਨਾਲ ਤਿਆਰ ਹੁੰਦੀ ਆ। ਨਟ ਬੋਲਟ ਤੋਂ ਲੈ ਕੇ ਸਟਿਚਿੰਗ ਤੋਂ ਲੈ ਕੇ ਇਹਦਾ ਸਾਰਾ ਕੰਮ ਹੱਥ ਨਾਲ ਕੀਤਾ ਜਾਂਦਾ ਵਾ। ਦੂਜੀਆਂ ਕੰਪਨੀਆਂ ਜਿਹੜੀਆਂ ਉਹ ਮਸ਼ੀਨਾਂ ਨਾਲ ਗੱਡੀਆਂ ਤਿਆਰ ਕਰਦੀਆਂ, ਸਾਰੀਆਂ ਗੱਡੀਆਂ ਹੱਥ ਨਾਲ ਤਿਆਰ ਹੁੰਦੀਆਂ ਵਾ। ਤੇ ਦੂਜੀ ਗੱਲ ਇਹ ਕਿ ਔਡਰ 'ਤੇ ਹੀ ਤਿਆਰ ਗੱਡੀ ਕਰਦੇ, ਇਹ ਨਹੀਂ ਗੱਡੀਆਂ ਤਿਆਰ ਕਰਕੇ ਰੱਖ ਲੈਂਦੇ ਆ, ਜਿੰਨਾ ਆਪਾਂ ਔਡਰ ਦੇਵਾਂਗੇ ਉਸ ਹਿਸਾਬ ਨਾਲ ਇਹ ਗੱਡੀ ਤਿਆਰ ਕਰਦੇ ਆ। ਤੇ ਅੱਗੇ ਵੀਡੀਓ ਵੱਲ ਵੱਧਦੇ ਆ। ਸਾਰੀਆਂ ਗੱਡੀਆਂ ਖਰੀਦ ਕੇ ਰਾਜੇ ਨੇ ਇੰਡੀਆ 'ਚ ਲੈ ਆਂਦੀਆਂ, ਠੀਕ ਆ। ਇੰਡੀਆ 'ਚ ਲਿਆ ਕੇ ਤੇ ਨਗਰ ਕੌਂਸਲ ਵਾਲਿਆਂ ਨੂੰ ਦੇ ਦਿੱਤੀਆਂ, ਮਤਲਬ ਜਿਹੜੇ ਆ ਹੁੰਦੇ ਸਾਫ਼ ਸਫਾਈ ਕਰਨ ਵਾਲੇ ਹੁੰਦੇ ਆ, ਕਿ ਇਹ ਸਾਰੀਆਂ ਗੱਡੀਆਂ 'ਤੇ ਤੁਸੀਂ ਕੂੜਾ ਲੱਦਣਾ ਵਾ ਤੇ ਇਹਨਾਂ ਗੱਡੀਆਂ ਤੋਂ ਸਫਾਈ ਕਰਾਉਣੀ ਆ, ਕੂੜਾ ਲੱਦ ਕੇ ਸਫਾਈ ਕਰਾਉਣੀ ਆ। ਤੇ ਉਹਨਾਂ ਨੇ ਉੱਦਾਂ ਹੀ ਕੀਤਾ। ਸਵੇਰੇ ਜਦੋਂ ਵੀ ਸਫਾਈ ਹੁੰਦੀ ਸੀ, ਉਹ ਗੱਡੀਆਂ 'ਚ ਕੂੜਾ ਇਕੱਠਾ ਕਰਕੇ ਉਹ ਗੱਡੀਆਂ 'ਚ ਸੁੱਟਦੇ ਸੀ ਤੇ ਗੱਡੀਆਂ ਦੇ ਅਗਲੇ ਬੰਨੇ ਝਾੜੂ ਬੰਨ੍ਹਤੇ ਸੀ ਉਹਨਾਂ ਨੇ। ਤੁਸੀਂ ਆਹ ਵੇਖ ਸਕਦੇ ਫੋਟੋਆਂ 'ਚ ਕਿੱਦਾਂ ਝਾੜੂ ਬੱਧੇ ਤੇ ਸਾਰੇ ਉਹ ਨਗਰ 'ਚ ਇੱਦਾਂ ਗੱਡੀ ਲੈ ਕੇ ਫਿਰਦੇ ਸੀ, ਮਤਲਬ ਇੱਕ ਹਿਸਾਬ ਨਾਲ ਸਫਾਈ ਵਾਲੀਆਂ ਗੱਡੀਆਂ ਬਣਾ ਤੀਆਂ ਸੀ। ਤੇ ਸਾਰੇ ਬੜੇ ਹੈਰਾਨ ਸੀ ਕਿ ਮਤਲਬ ਇੰਨੀਆਂ ਮਹਿੰਗੀਆਂ ਗੱਡੀਆਂ ਰਾਜੇ ਨੇ ਜਿਹੜੀ ਉਹ ਕੂੜੇ ਸੁੱਟਣ 'ਤੇ ਲਾ ਤੀਆਂ ਵਾ। ਜਦੋਂ ਇਹ ਹੌਲੀ ਹੌਲੀ ਖਬਰ ਫੈਲੀ, ਯੂਕੇ ਤੱਕ ਪਹੁੰਚੀ ਤੇ ਮਤਲਬ ਸਾਰੇ ਉਹ ਗੱਡੀ ਉਹਨਾਂ ਦੀ Rolls royes ਦੀ ਜਿਹੜੀ ਸੇਲ ਹੀ ਆ ਉਹ ਘੱਟ ਗਈ।
ਮਤਲਬ ਲੋਕ ਇਹ ਸੋਚਣ ਲੱਗ ਗਏ ਵੀ ਇੰਡੀਆ 'ਚ ਇਹ ਗੱਡੀਆਂ ਨਾਲ ਕੂੜਾ ਸੁੱਟਿਆ ਜਾਣ ਡਿਆ, ਅਸੀਂ ਇਹ ਗੱਡੀਆਂ ਕਿਉਂ ਖਰੀਦੀਏ। ਉਹਨਾਂ ਦੀ ਸੇਲ ਹੋਣੀ ਬੰਦ ਹੋ ਗਈ, ਮਤਲਬ ਚਾਰੇ ਪਾਸੇ ਇਹ ਖਬਰ ਫੈਲ ਗਈ ਅਤੇ ਕਾਫੀ ਟਾਈਮ ਤੱਕ ਇਹ ਚੱਲਦਾ ਰਿਹਾ। ਰਾਜੇ ਨੇ ਮਤਲਬ ਪੂਰਾ ਗੱਡੀਆਂ ਦਾ ਜ਼ੋਰ ਲਵਾਇਆ ਕੂੜਾ ਸੁੱਟ ਸੁੱਟ ਕੇ। ਉਸ ਤੋਂ ਬਾਅਦ ਜਿਹੜਾ ਫਿਰ Rolls royes ਦਾ ਹੈਗਾ ਸੀ ਮਾਲਕ, ਉਹਨੇ ਫਿਰ ਇੱਕ ਲੈਟਰ ਲਿਖਿਆ ਰਾਜੇ ਨੂੰ ਕਿ ਮਤਲਬ ਸਾਡੀ ਕੋਈ ਗਲਤੀ ਹੋ ਗਈ ਆ, ਜੋ ਵੀ ਆ ਗਲਤੀ, ਜੋ ਵੀ ਤੁਸੀਂ ਸਜ਼ਾ ਦਿਓਗੇ ਉਹ ਸਾਨੂੰ ਮਨਜ਼ੂਰ ਆ, ਅਸੀਂ ਤੁਹਾਡੇ ਅੱਗੇ ਝੁਕਦੇ ਹਾਂ। ਅਤੇ ਰਾਜੇ ਨੇ ਫਿਰ ਕਿਹਾ ਕਿ ਮੈਨੂੰ ਇੰਨਾ ਬੜਾ ਵਾ ਕਿ ਤੁਸੀਂ ਆਪਣੀ ਗਲਤੀ ਮੰਨੀ ਆ, ਮੈਂ ਤੁਹਾਡਾ ਬਸ ਹੰਕਾਰ ਤੋੜਨਾ ਚਾਹੁੰਦਾ ਜਿਹੜਾ ਤੁਸੀਂ ਤੁਹਾਡੇ ਸੇਲਜ਼ਮੈਨਾਂ ਨੇ ਮਤਲਬ ਬੰਦਾ ਜੱਜ ਕੀਤਾ ਤੁਸੀਂ ਕੱਪੜੇ ਵੇਖ ਕੇ, ਇੱਦਾਂ ਤੁਹਾਨੂੰ ਨਹੀਂ ਕਰਨਾ ਚਾਹੀਦਾ। ਮਤਲਬ ਬੰਦੇ ਨੂੰ ਕੱਪੜਾ ਵੇਖ ਕੇ ਨਹੀਂ ਜੱਜ ਕਰਨਾ ਚਾਹੀਦਾ। ਬੁੱਕ ਆ ਕੋਈ ਵੀ, ਉਹਨੂੰ ਬਾਹਰੋਂ ਵੇਖ ਕੇ ਨਹੀਂ ਜੱਜ ਕਰਨਾ ਚਾਹੀਦਾ। ਜਿੰਨਾ ਤੱਕ ਆਪਾਂ ਖੋਲ੍ਹ ਕੇ ਪੜ੍ਹਦੇ ਨਹੀਂ ਬੁੱਕ 'ਚ ਕੀ ਆ, ਓਨਾ ਤੱਕ ਉਹਨੂੰ ਆਪਾਂ ਜੱਜ ਨਹੀਂ ਕਰ ਸਕਦੇ। ਇਹ ਸਾਰੀ ਗੱਲ ਹੋਣ ਤੋਂ ਬਾਅਦ ਉਹਨਾਂ ਨੇ ਵਿੱਚ ਚਿੱਠੀ 'ਤੇ ਲਿਖਿਆ, ਅਸੀਂ ਤੁਹਾਨੂੰ 6 ਹੋਰ Rolls royes ਗੱਡੀਆਂ ਦੇਵਾਂਗੇ ਅਤੇ ਤੁਸੀਂ ਇਹ ਜਿਹੜਾ ਕੂੜਾ ਸੁੱਟਣ ਵਾਲਾ ਬੰਦ ਕੰਮ ਕਰ ਦਿਓ। ਅਤੇ ਰਾਜੇ ਨੇ ਫਿਰ ਇਹ ਜਿਹੜੀ ਗੱਲ ਉਹਨਾਂ ਨੇ ਮੰਨ ਲਈ ਅਤੇ ਉਹਨਾਂ ਨੇ ਫਿਰ 6 ਗੱਡੀਆਂ ਜਿਹੜੀਆਂ ਰਾਜੇ ਨੂੰ ਦਿੱਤੀਆਂ, ਮਤਲਬ Rolls royes. ਲਾਸਟ ਮਹਾਰਾਜਾ ਜੈ ਸਿੰਘ ਨੇ ਪੂਰੀ ਦੁਨੀਆ ਦਾ ਐਗਜ਼ੈਂਪਲ ਸੈੱਟ ਕਰਤੀ ਵੀ ਕਦੀ ਵੀ ਬੰਦੇ ਨੂੰ ਉਹਦੇ ਕੱਪੜਿਆਂ ਤੋਂ ਜੱਜ ਨਹੀਂ ਕਰਨਾ ਚਾਹੀਦਾ। ਨਹੀਂ ਵੇਖ ਲਓ, ਮਤਲਬ ਕੱਪੜਿਆਂ ਨੂੰ ਜੱਜ ਕਰਕੇ ਨਾ 6 ਗੱਡੀਆਂ Rolls royes ਦੀਆਂ ਲਿਆ ਕੇ ਕੂੜਾ ਸੁਟਾ ਤਾ ਸੀ। ਇਹੀ ਅੱਜ ਦੀ ਵੀਡੀਓ ਅਤੇ ਕਿੱਦਾਂ ਲੱਗੀ ਜਾਣਕਾਰੀ ਛੋਟੀ ਜਿਹੀ, ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।